ਵਿਜੀਲੈਂਸ ਵੱਲੋਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਜਿਸ ਤੋਂ ਬਾਅਦ ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਮੀਡੀਆ ਨੂੰ ਦਿੱਤੀ ਜਾਣਕਾਰੀ ਮਿਲਿਆ ਵਿਜੀਲੈਂਸ ਨੂੰ 7 ਦਿਨ ਦਾ ਰਿਮਾਨ ਦੇਖੋ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਪੂਰੇ ਮੁਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਕਿਉਂਕਿ ਕੱਲ ਉਹਨਾਂ ਨੂੰ ਅਰੈਸਟ ਕੀਤਾ ਸੀ ਅੰਮ੍ਰਿਤਸਰ ਤੋਂ ਤੇ ਅੱਜ ਮੁਹਾਲੀ ਦੀ ਕੋਰਟ ਦੇ ਵਿੱਚ ਉਹਨਾਂ ਵੱਲੋਂ ਧਨੁਆ ਸਾਹਿਬ ਸਾਡੇ ਸੀਨੀਅਰ ਐਡਵੋਕੇਟ ਹੈ ਅਰਸ਼ਦੀਪ ਚੀਮਾ ਜੀ ਤੇ ਮੈਂ ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਔਰ ਤੁਨਵਾ ਸਾਹਿਬ ਨੇ ਉੱਥੇ ਆਰਗੂਮੈਂਟਸ ਕੀਤੀਆਂ ਚੀਮਾ ਸਾਹਿਬ ਨੇ ਕੀਤੀਆਂ ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ ਵਿਕਰਮ ਮਜੀਠੀਆ ਸਾਹਿਬ ਤੇ ਐਫ ਆਈ ਆਰ ਦਿੱਤੀ ਗਈ ਹੈ ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ ਹੁਣ ਤੁਸੀਂ ਸਾਰਾ মিডিਆ ਗਵਾਓ ਕੱਲ ਦਾ ਦਿੱਲੀ ਤੋਂ ਹਿੰਦੀ ਚ ਲਿਖ ਲਿਖ ਕੇ ਮੈਸੇजेस whatsapp ਪਰਨੇ ਕੀ ਭੇਜਿਆ ਜਾ ਰਿਹਾ ਜੀ ਯੁਧ ਨਸ਼ੇ ਵਿਰੁੱਧ ਮੇਂ ਕਾਰਵਾਈ ਹੋਈ। ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ। ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾ ਦਾ। ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ। ਨਸ਼ਾ ਤਾਂ ਸਰਕਾਰ ਨੂੰ 4 ਸਾਲ ਹੋ ਗਏ। ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ। ਸੁਪਰੀਮ ਕੋਰਟ ਤੱਕ ਸਰਕਾਰ ਦੀ ਫਜ਼ੀਅਤ ਹੋ ਗਈ। ਸੁਪਰੀਮ ਕੋਰਟ ਤੋਂ ਝਾੜ ਪਈ। ਉੱਥੇ ਬੇਲ ਰਜੈਕਟ ਕਰਾਉਣਗੇ ਬੇਲ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਪਟੀਸ਼ਨ ਡਿਸਮਿਸ ਕਰਤੀ ਹੁਣ ਆ ਕੇ ਜਿਹੜਾ ਨਵਾਂ ਪਰਚਾ ਦਿੱਤਾ ਉਹ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਔਰ ਹਸੋਈ ਨਹੀਂ ਸਥਿਤੀ ਇਹ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ ਸੁਪਰੀਮ ਕੋਰਟ ਦੀ ਰਿਕੁਆਇਰਮੈਂਟ ਹੈ ਜੋ ਸੁਪਰੀਮ ਕੋਰਟ ਨੇ ਇੱਕ ਪ੍ਰੋਸੀਜਰ ਲੇ ਡਾਊਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣਾ ਤਾਂ ਪਹਿਲਾਂ ਉਹਨੂੰ ਇੱਕ ਰਿਟਰਨ ਕੁਐਸਚਨਰੀਅਰ ਦੇਣਾ ਤੇ ਸਾਡੀ ਪੰਜਾਬ ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ ਹੁਣ ਜਿਹੜਾ ਪਰਚਾ ਬਿਕਰਮ ਜੀਠੀਆ ਸਾਹਿਬ ਤੇ ਦਿੱਤਾ ਇਹ ਉਸੇ ਐਸਆਈਟੀ ਜਿਹੜੀ ਅਜੇ ਤੱਕ 4 ਸਾਲਾਂ ਚ ਡਰੱਗ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੀ ਲਗਾਤਾਰ ਹਾਈ ਕੋਰਟ ਸੁਪਰੀਮ ਕੋਰਟ ਤੋਂ ਝਾੜ ਖਾਰੀ ਹੈ ਉਹ ਐਸਆਈਟੀ ਦੀ ਇੱਕ ਰਿਪੋਰਟ ਨੂੰ ਆਧਾਰ ਬਣਾ ਕੇ ਇੱਕ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਨਵਾਂ ਪਰਚਾ ਦਰਜ ਕੀਤਾ ਗਿਆ ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ ਮੈਂ ਫੇਰ ਕਰਾ ਦੇ ਆ ਯਾਦ ਕਿ ਸੁਪਰੀਮ ਕੋਰਟ ਗਏ ਸੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਮਾ ਸਮਾਂ ਹੋ ਗਿਆ ਤੁਸੀਂ 2 ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ 2 ਦਿਨ ਦਾ ਸਮਾਂ ਮੁਕਰਰ ਕੀਤਾ ਸੀ ਇਹ ਕਹਿੰਦੇ ਸੀ ਤੁਸੀਂ ਬੇਲ ਰਿਜੈਕਟ ਕਰ ਦਿਓ ਸੁਪਰੀਮ ਕੋਰਟ ਕਹਿੰਦੇ ਨਹੀਂ 4 ਸਾਲ ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ ਇਹ ਤਾਂ 2-3 ਘੰਟਿਆਂ ਚ ਹੋ ਜਾਣੀ ਚਾਹੀਦੀ ਹੈ ਫਿਰ ਵੀ ਤੁਹਾਨੂੰ 2 ਦਿਨ ਦਾ ਸਮਾਂ ਦਿੰਨੇ ਆ ਬੇਲ ਰਜੈਕਟ ਨਹੀਂ ਕੀਤੀ 2 ਦਿਨ ਸੁਪਰੀਮ ਕੋਰਟ ਦੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ ਹੁਣੇ ਚੋਰ ਮੋਰੀ ਖੋਲੀ ਹੈ ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰਨ ਦੇ ਲਈ ਖੋਲੀ ਹੈ ਕਿ ਉਹਦੇ ਚ ਤਾਂ ਪਤਾ ਹੈ ਕਿ ਸੁਪਰੀਮ ਕੋਰਟ ਨੇ 2 ਦਿਨ ਕਿਹਾ ਕਿ ਸਭ ਕੁਝ ਖਤਮ ਕਰੋ ਇਨਵੈਸਟੀਗੇਸ਼ਨ ਖਤਮ ਕਰੋ ਹੁਣ ਨਵਾਂ ਪਰਚਾ ਦੇਤੇ ਆ ਦੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ ਮੈਂ ਫੇਰ ਦੁਬਾਰਾ ਕਹਦੇ ਆ ਕਿ 500 ਕਰੋੜ ਦੀ ਗੱਲ ਕਰਦੇ ਨੇ ਮੈਂ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ ਕਹਿੰਦੇ ਜੀ ਸਾਈਪ੍ਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ ਮੁੱਖ ਮੰਤਰੀ ਸਾਹਿਬ ਉਹ ਕੰਪਨੀਆਂ ਕਿਤੇ ਵਿਕਰਮ ਮਜੀਠੀਆ ਨਾਲ ਕਨੈਕਟਡ ਹੈਗੀਆਂ ਨੇ ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਉਹ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ ਉਹ ਸਾਰੀਆਂ ਕੰਪਨੀਆਂ ਫੈਮਾ ਚ ਫੈਰਾ ਚ ਅਪਰੂਵਡ ਨੇ ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਅਪਰੂਵਡ ਨੇ ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆਕੇ ਜੀ 500 ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ ਸੁਪਰੀਮ ਕੋਰਟ 'ਤੇ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ 'ਚ ਇਹਨਾਂ ਨੇ ਅਸਤੀਫਾ ਦਿੱਤਾ ਸੀ 2007 'ਚ ਮੰਤਰੀ ਬਣਨ ਤੋਂ ਪਹਿਲਾਂ ਤੇ ਇਸ ਐਫ ਆਈ ਆਰ 'ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ ਮਤਲਬ ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ ਉਰੇਆ ਕਿ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ ਟੋਟਲ ਝੂਠ ਦੇ ਉੱਤੇ ਇੱਕ ਬਲੰਦਾ ਬਣਾਇਆ ਮਕਸਦ ਕਿ ਵਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਵਿਕਰਮ ਮਜੀਠੀਆ ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀਅਤੀਆਂ ਦੀਆਂ ਕਰਤੂਤਾ ਨੂੰ ਉਜਾਗਰ ਕਰਦੇ ਨੇ ਵਿਕਰਮ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਨੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈਏ। ਔਰ ਅੱਜ ਵੀ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਪਹਿਲਾਂ ਵੀ ਕਹਿੰਦਾ ਸੀ ਜਦੋਂ ਇਹ ਐਨਡੀਪੀਐਸ ਦਾ ਪਰਚਾ ਦਿੱਤਾ ਸੀ ਜਿਹੜਾ ਕਿ ਹੁਣ ਅੱਜ ਸਰਕਾਰ ਨੇ ਇਹ ਰਿਮਾਂਡ ਪੇਪਰਾਂ 'ਚ ਮੰਨ ਲਿਆ ਕਿ ਐਨਡੀਪੀਐਸ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ। ਹੁਣ ਤਾਂ ਸਿਰਫ ਤੇ ਸਿਰਫ ਪਰਚਾ ਰਹਿ ਗਿਆ ਆਮਦਨ ਤੋਂ ਬਾਅਦ ਜਾਇਦਾਦ ਦਾ। ਸੋ ਜਿੱਦਾਂ ਐਨਡੀਪੀਐਸ ਦਾ ਪਰਚਾ ਡਿੱਗਿਆ ਕਿਉਂਕਿ ਇੱਕ ਵਾਰੀ ਪਰਚਾ ਪਾ ਦੇਣਾ ਆਪਾਂ ਸਮਝਦੇ ਹਾਂ ਕਿ ਸਾਡਾ ਕਾਨੂੰਨ ਇਸ ਤਰੀਕੇ ਦਾ ਹੈ ਕਿ ਕਿਸੇ ਦੇ ਉੱਤੇ ਪਰਚਾ ਹੋ ਗਿਆ ਰੈਸਟ ਹੋ ਗਿਆ ਉਹ ਇੱਕ ਪਾਈਪਲਾਈਨ 'ਚ ਪੈ ਜਾਂਦਾ ਉਹਨੂੰ ਉਹੀ ਪ੍ਰੋਸੈਸ ਚੋਂ ਲੰਘਣਾ ਪੈਂਦਾ ਪਰ ਇਹ ਵੀ ਉਸੇ ਤਰੀਕੇ ਦਾ ਬੋਗਸ ਪਰਚਾ ਹੈ ਜਿਸ ਤਰੀਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਪਹਿਲੇ ਪਰਚੇ ਦੇ ਬਾਰੇ ਟਿੱਪਣੀਆਂ ਕੀਤੀਆਂ ਨੇ ਅੱਜ ਮੇਰੀ ਗੱਲ ਯਾਦ ਰੱਖਿਓ ਇਹ ਜਿਹੜਾ ਪਰਚਾ ਹੈ ਇਹਦੇ ਬਾਰੇ ਵੀ ਐਸੀਆਂ ਟਿੱਪਣੀਆਂ ਆਉਣਗੀਆਂ ਕਿਉਂਕਿ ਬੋਗਸ ਕੰਮ ਬੋਗਸ ਸਰਕਾਰਾਂ ਵੱਲੋਂ ਕੀਤੇ ਗਏ ਨੇ ਔਰ ਇਹਦੀ ਥੋੜੀ ਜਿਹੀ ਡਿਟੇਲ ਮੈਂ ਜ਼ਰੂਰ ਕਹੂੰਗਾ ਕਿ ਫਰਦਰ ਅਗੇ ਤਨਵਾ ਸਾਹਿਬ ਤੇ ਐਡਵੋਕੇਟ ਅਰਸ਼ਦੀਪ ਚੀਮਾ ਸਾਹਿਬ ਤੁਹਾਡੇ ਨਾਲ ਸ਼ੇਅਰ ਕਰਨਗੇ ਟੈਕਨੀਕੈਲਿਟੀਆਂ ਦੇ ਉੱਤੇ ਕਿਉਂਕਿ ਸੁਪਰੀਮ ਕੋਰਟ ਤੱਕ ਚੀਮਾ ਸਾਹਿਬ ਨੇ ਕੇਸ ਲੜਿਆ ਤਨਵਾ ਸਾਹਿਬ ਨੇ ਉਰੇ ਸਾਰਾ ਇਹ ਲੜਿਆ ਸੋ ਇਹ ਟੈਕਨੀਕੈਲਿਟੀਆਂ ਤੇ ਤੁਹਾਨੂੰ ਥੋੜਾ ਜ਼ਰੂਰ ਦੱਸਣ ਆਉਂਦੀ ਪਾਣੀ ਟੀਮਾ ਸਾਹਿਬ ਇਹ ਨੂੰ ਕਿ 2012 ਦੇ ਵਿੱਚ ਸਪੈਸ਼ਲ ਪੀਪੀ ਕਹਿੰਦੇ ਨੇ ਕਿ ਕੋਈ ਵੀ ਐਪਲੀਕੇਸ਼ਨ ਰਿਜੈਕਟ ਨਹੀਂ ਹੋਈ ਹੈ ਜੀ ਸੁਪਰੀਮ ਕੋਰਟ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਐਪਲੀਕੇਸ਼ਨ ਮੂਵ ਵੀ ਨਹੀਂ ਕੀਤੀ ਗਈ ਸੀ ਤਿੰਨ ਐਫੀਡੇਵਟ ਇਹਨਾਂ ਨੇ ਦਿੱਤੇ ਹੈ ਜੀ ਸੁਪਰੀਮ ਕੋਰਟ ਦੇ ਵਿੱਚ ਤਿੰਨੇ ਐਫੀਡੇਵਟਾਂ ਦੇ ਵਿੱਚ ਸੀਨੀਅਰ ਅਫਸਰ ਜਿਹੜੇ ਪਿਛਲੀ ਸੈੱਟ ਦੇ ਸੀ ਉਹਨਾਂ ਨੇ ਇਹਨਾਂ ਹੀ ਕੰਪਨੀਆਂ ਇਹਨਾਂ ट्रांजैक्शन ਜਿਹੜੀ ਇਸ ਐਫਆਈਆਰ ਦੇ ਵਿੱਚ ਹੈ ਇਹਨਾਂ ਨੂੰ ਹੀ ਲਿਖ ਕੇ ਕਿਹਾ ਸੀ ਕਿ ਸਾਨੂੰ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਨ ਲਈ ਇਹਨਾਂ ਦੀ ਕਸਟਡੀ ਚਾਹੀਦੀ ਹੈ ਸਿਪਰੀਮ ਕੋਰਟ ਨੇ ਕਸਟਡੀ ਨਹੀਂ ਦਿੱਤੀ bail ਕੈਨਸਲ ਨਹੀਂ ਦਿੱਤੀ ਇਹਨਾਂ ਨੂੰ ਸੌਂਦੀ ਕਿਹਾ ਕਿ ਦੋ ਦਿਨਾਂ ਦਾ ਟਾਈਮ ਦਿੱਤਾ ਜਾਂਦਾ ਹੈ ਡੇਟ ਦਿੱਤੀ ਕਿ ਜੁਆਇਨ ਕਰੋ ਤੇ ਇਹਨਾਂ ਕੁਐਸਚਨਸ ਦਾ ਅਨਸਰ ਕਰੋ ਤੇ ਆਪਣੀ ਇਨਵੈਸਟੀਗੇਸ਼ਨ ਦੋ ਦਿਨਾਂ ਚ ਕੰਪਲੀਟ ਕਰੋ ਸੇਮ ਅਲੀਗੇਸ਼ਨ ਤੇ ਇਹ ਨਹੀਂ ਕਿ ਦੂਜੀ ਐਨਡੀਪੀਐਸ ਦੀ ਅਲੀਗੇਸ਼ਨ ਇਹੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਤੇ ਉੱਥੇ ਕਹਿ ਰਹੇ ਸੀ ਕਿ ਇਹ ਡਰਗ ਮਨੀ ਹੈ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਤੇ ਅਸੀਂ ਕੱਢੀ ਹੈ ਉਦੋਂ ਸੁਪਰੀਮ ਕੋਰਟ ਨੇ ਰਿਜੈਕਟ ਕਰਤੀ ਇਹਨਾਂ ਦੀ ਨਹੀਂ ਦਿੱਤੀ ਇਹਨਾਂ ਨੂੰ ਕਸਟਡੀ ਉਹਨੂੰ ਸਰਕਮਵੈਂਟ ਕਰਨ ਨੇ ਸੁਪਰੀਮ ਕੋਰਟ ਦਾ ਆਰਡਰ ਸਰਕਮਵੈਂਟ ਕਰਨ ਲਈ ਇਹਨਾਂ ਨੇ ਨਵਾਂ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਹੁਣ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਵੋ ਤੁਸੀਂ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦਾ ਜਿਹੜਾ ਆਦੇਸ਼ ਸੀਗਾ ਉਹਦੀ ਵਾਇਲੇਟ ਕਰ ਰਹੇ ਹੋ ਕੰਟੈਂਪਟ ਆਫ ਕੋਰਟ ਨਹੀਂ ਬਿਲਕੁਲ ਕੰਟੈਂਪਟ ਹੈ ਪਰ ਅਸੀਂ ਤਾਂ ਆਪਣੇ ਕਾਨੂੰਨ ਜੋ ਸਾਨੂੰ ਰਾਹ ਦਿੰਦਾ ਹੈ ਜਿਹੜੇ ਰਸਤੇ ਆਪਾਂ ਤੁਰਨਾ ਹੈ ਪਹਿਲਾਂ ਅਸੀਂ ਬੇਲ ਫਾਈਲ ਕਰਾਂਗੇ ਬੇਨ ਫਾਈਲ ਕਰਕੇ ਬੇਲ ਲਵਾਂਗੇ ਫਿਰ ਉਦੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋਏਗੀ ਐਸਐਫਆਈਆਰ ਦੀ ਕੋਸ਼ਿੰਗ ਤੋਂ ਲੈ ਕੇ ਜਿਹੜੀ ਮਰਜ਼ੀ ਭਾਵੇਂ ਰਿੰਗ ਅਫੀਸ਼ਰਸ ਤੇ ਐਕਸ਼ਨ ਦੀ ਉਹ ਅਸੀਂ ਸਾਰੀ ਲਵਾਂਗੇ ਸੁਪਰੀਮ ਕੋਰਟ ਤੱਕ ਮੈਂ ਇੱਕ ਚੀਜ਼ ਕਲੀਅਰਿਫਾਈ ਕਰ ਦਿਆਂ ਜੀ ਤੁਹਾਨੂੰ ਅੱਜ ਕੀ ਕਹਿ ਰਹੀ ਹੈ ਸਰਕਾਰ ਮੈਨੂੰ ਲੱਗਦਾ ਇੱਕ ਗੱਲ ਹੋਰ ਹੈ ਇੰਟਰਸਟਿੰਗ ਮੈਂ ਤੁਹਾਨੂੰ ਦੱਸਦਾ ਕਿ ਸਰਕਾਰ ਨੇ ਉਹ ਖੇਡ ਦੁਆਰਾ ਖੇਡਣਾ ਸ਼ੁਰੂ ਕਰਤਾ ਕਿ ਜਿਹੜੇ ਤਾਂ ਸਰਕਾਰੀ ਤਨਖਾਹ ਲੈਂਦੇ ਸਰਕਾਰੀ ਵਕੀਲ ਉਹਨਾਂ ਤੋਂ ਬੈਸ ਨਹੀਂ ਕਰਾਉਂਦੇ ਹੁਣ ਫਿਰ ਸਪੈਸ਼ਲ ਪੀਪੀਆਂ ਦਾ ਦੌਰ ਚੱਲ ਪਿਆ ਕਿ ਬਾਹਰੋਂ ਵਕੀਲ ਲੈ ਕੇ ਆਓ ਹੁਣ ਤੁਹਾਨੂੰ ਕੀ ਦੱਸਿਆ ਹੁਣ ਤੁਹਾਨੂੰ ਦੱਸਿਆ 500 ਕਰੋੜ ਦੀ ਗੱਲ ਕੀਤੀ ਕੋਈ ਬਿਲਕੁਲ 500 ਕਰੋੜ ਦੀ ਗੱਲ ਕਰਦੇ ਨੇ ਐਫ ਆਈ ਆਰ ਦੇ ਵਿੱਚ ਇਹਨਾਂ ਦਾ ਪੈਰਾ ਨੰਬਰ 3 ਪੜ੍ਹੋ ਤੁਸੀਂ ਕਿੱਥੇ ਤਾਂ ਕਰਦੇ ਨੇ 500 ਕਰੋੜ ਦਾ ਜ਼ਿਕਰ ਔਰ ਆਪਣੀ ਐਫ ਆਈ ਆਰ ਦੇ ਵਿੱਚ ਕਹਿ ਰਹੇ ਨੇ ਕਹਿੰਦੇ ਜੀ ਜਿਹੜਾ ਇਹਨਾਂ ਨੇ ਇਲੈਕਸ਼ਨ ਐਫੀਡੇਵਿਟ ਦਿੱਤਾ ਸੀ ਉਹ ਇਲੈਕਸ਼ਨ ਐਫੀਡੇਵਿਟ 2011-12 ਦਾ ਚੱਕਿਆ ਕਹਿੰਦੇ ਜੀ ਉਹਦੇ 'ਚ 40 ਲੱਖ ਰੁਪਏ ਦਾ ਫਰਕ ਕਰ ਰਿਹਾ ਮਤਲਬ ਕਿੱਥੇ ਤਾਂ 500 ਕਰੋੜ ਵੀ ਮੇਰੇ ਕੋਲ ਆਮਦਨ ਤੋਂ ਵੱਧ 500 ਕਰੋੜ ਦੀ ਜਾਇਦਾਦ ਹੈ ਕਿੱਥੇ ਜੋ ਲਿਖਤੀ ਐਫ ਆਈਆਰ ਦੇ ਵਿੱਚ ਸਿਰਫ 47 ਲੱਖ ਰੁਪਏ ਦਾ ਫਰਕ ਹੈ ਉਹਦੇ 'ਚ ਵੀ ਝੂਠ ਬੋਲ ਕੇ ਗਏ ਨੇ ਕਿਉਂਕਿ ਇਲੈਕਸ਼ਨ ਐਫੀਡੇਵਿਟ ਚੱਪਾ ਕੁਝ ਵੀ ਦਿੰਨੇ ਆ ਉਹ ਹਰ ਸਾਲ ਇਲੈਕਸ਼ਨ ਕਮਿਸ਼ਨ ਉਹਦੀ ਜਾਂਚ ਕਰਾਉਂਦੇ ਜੇ ਮੈਂ ਇੱਕ ਵਾਰ ਕੁਝ ਗਲਤ ਬੋਲੂ ਤਾਂ ਅਗਲੀ ਵਾਰੀ ਮੇਰੇ ਨਾਮੀਨੇਸ਼ਨ ਪੇਪਰ ਰੱਦ ਹੋ ਜਾਣਗੇ ਇਹ 2011 12 ਦਾ ਜਿਹੜਾ 47 ਲੱਖ ਦਾ ਡਿਫਰੈਂਸ ਦੱਸ ਰਹੇ ਨੇ ਭਗਵੰਤ ਮਾਨ ਸਾਹਿਬ ਕਾਲੀ ਕਾਲੀ ਚ ਜਿਹੜਾ ਇਨਕਮ ਟੈਕਸ ਰਿਟਰਨ ਹੈ ਉਹਦੇ ਚ 47 ਲੱਖ ਦਾ ਇੱਕ ਲੋਨ ਹੈ ਤੁਹਾਡੇ ਅਫਸਰੋਂ ਲੋਨ ਨੂੰ ਵਿੱਚ ਪਾਣਾ ਭੁੱਲ ਗਏ ਸੋ ਕਿੱਥੇ 500 ਕਰੋੜ ਕਿੱਥੇ ਐਫ ਆਈ ਆਰ ਦੇ ਵਿੱਚ ਲਿਖਤੀ 47 ਲੱਖ ਸੋ ਕਾਨੂੰਨ ਦਾ ਮਜ਼ਾਕ ਜੇ ਕਿਸੇ ਨੇ ਬੜਾਇਆ ਤਾਂ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਇਆ ਸੋ ਧਨਵਾਲ ਸਾਹਿਬ ਪਲੀਜ਼ ਇਹਨੂੰ ਕੁਝ ਵੀ ਤੁਸੀਂ ਕਨਕਲੂਡ ਕਰਨਾ ਚਾਹੁੰਦੇ ਹੋ ਠੀਕ ਹੈ ਠੀਕ ਹੈ ਥੈਂਕ ਯੂ ਜੀ ਥੈਂਕ ਯੂ